ਜਿਹੜਾ ਸਰਧਾ ਨਾਲ ਆ ਕੇ ਪੰਜ ਚੂਲੇ ਛਕਦਾ ਤੇ ਉਹਦਾ ਕਿਸੇ ਤਰ੍ਹਾਂ ਦਾ ਹੀ ਰੋਗ ਆ, ਉਹ ਮਾਲਕ ਦੀ ਕਿਰਪਾ ਨਾਲ ਕੱਟਿਆ ਜਾਂਦਾ। ਬਾਹਰੋਂ ਫਿਰ ਮਹਾਰਾਜ ਨਿਗਾਹ 'ਚ ਨੁਕਸ ਪਾ ਕੇ ਲੈ ਕੇ ਆਏ ਸਾਡੇ, ਕਹਿੰਦੇ ਵੀ ਭਾਈ ਉੱਥੇ ਨਲਕਾ ਲਵਾਓ। ਆਪਦੇ ਅੱਖਾਂ 'ਚ ਪੰਜ ਚੂਲੇ ਮਾਰੇ ਤੇ ਸਾਡੇ ਕੋਲ ਜਿਹੜੀ ਰੜਕ ਸੀਗੀ ਪੈਂਦੀ ਉਹ ਤਾਂ ਘਟ ਗਈ, ਤੇ ਜਿਹੜੀ ਸਾਡੀ ਤਿੰਨ ਨੰਬਰ ਦੀ ਐਨਕ ਲੱਗੀ ਸੀਗੀ ਉਹ ਸਾਡੀ ਫਿਰ ਵੀਹਾਂ ਬਾਈਆਂ ਦਿਨਾਂ 'ਚ ਉਹ ਵੀ ਲਹਿ ਗਈ।
ਅਤੇ ਸਾਨੂੰ ਇਹ ਉੱਥੇ ਆਉਂਦੇ ਨੂੰ ਘੱਟੋ ਘੱਟ ਦੋ ਢਾਈ ਸਾਲ ਹੋ ਗਏ ਅਤੇ ਜਦੋਂ ਦੇ ਆਉਣ ਲੱਗੇ ਹਾਂ ਸਾਡੇ ਤੋਂ ਦੀ ਬਹੁਤ ਸੁੱਖ ਸ਼ਾਂਤੀ ਹੈ।
ਕਿਹੜੇ ਕਿਹੜੇ ਦਿਨ ਜ਼ਿਆਦਾਤਰ ਲੋਕ ਆ ਕੇ ਨਤਮਸਤਕ ਹੁੰਦੇ ਆ?
ਇੱਥੇ ਜ਼ਿਆਦਾ ਹੀ ਵੀਰਵਾਰ ਤੇ ਮੰਗਲਵਾਰ ਤੇ ਐਤਵਾਰ, ਬਾਕੀ ਕੋਈ ਵੀ ਦਿਨ ਆ ਤਿੰਨਾਂ ਦਿਨਾਂ ਚੋਂ ਕੋਈ ਵੀ ਆ ਕੇ ਪੰਜ ਹਾਜ਼ਰੀਆਂ ਭਰ ਸਕਦਾ। ਜਿਹੜਾ ਸਰਧਾ ਦੇ ਨਾਲ ਪੰਜ ਹਾਜ਼ਰੀਆਂ ਭਰਦਾ, ਕਿਉਂਕਿ ਸਾਰਿਆਂ ਤੋਂ ਵੱਡੀ ਸਰਧਾ ਹੈ।
ਇੱਥੇ ਜਾਣੀ ਕਿ ਇਉਂ ਆ ਵੀ ਨਾ ਤਾਂ ਕੋਈ ਪਖੰਡਬਾਜ਼ ਆ, ਨਾ ਇੱਥੇ ਕੋਈ ਦੂਜੀ ਗੱਲ ਆ। ਇੱਥੇ ਗੁਰੂ ਮਹਾਰਾਜ ਦੀ ਗੱਲ ਆ ਅਤੇ ਜੋ ਗੱਲ ਮੂਹਰੇ ਬਾਬਾ ਜੀ ਦੇ ਆਉਂਦੀ ਆ ਇਹਨਾਂ ਦਾ ਹੁਕਮ ਦੇ ਅੰਦਰ ਉਹੀ ਗੱਲ ਕਰਦੇ, ਦੂਜੀ ਫਾਲਤੂ ਗੱਲ ਨਹੀਂ ਕਰਦੇ। ਜੋ ਇਹਨਾਂ ਦੀ ਇੱਥੋਂ ਦੀ ਮਾਨਤਾ ਹੈਗੀ ਆ, ਅਸੀਂ ਉਸ ਦੇ ਵਿੱਚ ਰਵਾਂਗੇ ਤਾਂ ਕਾਮਯਾਬ ਹੋ ਕੇ ਜਾਵਾਂਗੇ।
ਇਸ ਜਗ੍ਹਾ ਦੇ ਮੁੱਖ ਸੇਵਾਦਾਰ ਬਾਬਾ ਪਰਮਜੀਤ ਸਿੰਘ ਜੀ ਮੇਰੇ ਨਾਲ ਮੌਜੂਦ ਨੇ, ਗੱਲਬਾਤ ਉਹਨਾਂ ਨਾਲ ਕਰਾਂਗੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸੋ ਬਾਬਾ ਜੀ, ਕੀ ਇਤਿਹਾਸ ਹੈਗਾ ਇਸ ਜਗ੍ਹਾ ਦੇ ਉੱਪਰ? ਜਿਵੇਂ ਕਿ ਲੋਕਾਂ ਦਾ ਮੰਨਣਾ ਕਿ ਇੱਥੇ ਬਿਮਾਰੀਆਂ ਠੀਕ ਹੁੰਦੀਆਂ ਨੇ, ਕਿਵੇਂ ਪ੍ਰਗਟ ਹੋਈ ਸੀ ਇਹ ਜਗ੍ਹਾ, ਪੂਰਾ ਇਤਿਹਾਸ ਕੀ ਹੈ?
ਇਹ ਤਾਂ ਇਤਿਹਾਸ ਇਹ ਹੈ ਵੀ ਉੱਨੀ ਸੌ ਚੁਰਾਸੀ ਦੇ ਵਿੱਚ ਨਾ ਸਾਨੂੰ ਮਾੜਾ ਇਹਦੇ ਬਾਰੇ ਪਤਾ ਲੱਗਾ ਸੀ ਵੀ ਕੋਈ ਜਗ੍ਹਾ ਆਪਣਾ ਖੇਤ ਹੀ ਹੈ ਇਹ, ਇਹਦੇ ਬਾਰੇ ਪਤਾ ਲੱਗਾ ਕਿ ਕੋਈ ਜਗ੍ਹਾ ਇੱਥੇ। ਇਹਨਾਂ ਨੂੰ ਅਸੀਂ ਭਰਨਾ ਸ਼ੁਰੂ ਕਰਤਾ, ਕਾਫੀ ਟਰੈਕਟਰਾਂ ਦਾ ਨੁਕਸਾਨ ਹੋਇਆ, ਬੰਦਿਆਂ ਦਾ ਨੁਕਸਾਨ ਹੋਇਆ। ਆਖਰਕਾਰ ਜੋ ਸਾਡੀ ਵਾਰੀ ਆਈ, ਅਸੀਂ ਆਪਦੀ ਸੁਰਤ ਦੇ ਵਿੱਚ ਭਰਨ ਲੱਗੇ ਤੇ ਸਾਨੂੰ ਇਸ ਬਾਰੇ ਪਤਾ ਲੱਗਾ ਵੀ ਇੱਥੇ ਕੋਈ ਜਗ੍ਹਾ ਹੈ। ਅਸੀਂ ਬਾਹਰ ਚਲੇ ਗਏ, ਬਾਹਰੋਂ ਫਿਰ ਮਹਾਰਾਜ ਨਿਗਾਹ 'ਚ ਨੁਕਸ ਪਾ ਕੇ ਲੈ ਕੇ ਆਏ ਸਾਡੇ, ਕਹਿੰਦੇ ਵੀ ਭਾਈ ਉੱਥੇ ਨਲਕਾ ਲਵਾਓ। ਚਲੋ ਇੱਥੇ ਨਲਕਾ ਲਵਾਇਆ, ਨਲਕਾ ਲਵਾਉਣ ਤੋਂ ਅਸੀਂ ਬਾਅਦ ਆਪਦੇ ਅੱਖਾਂ 'ਚ ਪੰਜ ਚੂਲੇ ਮਾਰੇ ਤੇ ਸਾਡੇ ਕੋਲ ਜਿਹੜੀ ਰੜਕ ਸੀਗੀ ਪੈਂਦੀ ਉਹ ਤਾਂ ਘਟ ਗਈ, ਤੇ ਜਿਹੜੀ ਸਾਡੀ ਤਿੰਨ ਨੰਬਰ ਦੀ ਐਨਕ ਲੱਗੀ ਸੀਗੀ ਉਹ ਸਾਡੀ ਫਿਰ ਵੀਹਾਂ ਬਾਈਆਂ ਦਿਨਾਂ 'ਚ ਉਹ ਵੀ ਲਹਿ ਗਈ। ਉਸ ਤੋਂ ਬਾਅਦ ਬਾਹਰ ਚਲੇ ਗਏ, ਫਿਰ ਸਾਨੂੰ ਹੁਕਮ ਹੋਇਆ ਦੋ ਸਾਲ ਬਾਅਦ ਵੀ ਭਾਈ ਸੇਵਾ ਸੰਭੋ ਜਾ ਕੇ। ਫਿਰ ਅਸੀਂ ਨੌ ਮਹੀਨੇ ਵੀ ਰਹੇ ਨਹੀਂ ਆ ਰਹੇ ਸੀਗੇ। ਚਲੋ ਮਾਲਕ ਦੀ ਐਸੀ ਕਿਰਪਾ ਹੋਈ, ਆਖਰਕਾਰ ਸਾਨੂੰ ਸਾਰਾ ਕੁਛ ਤਿਆਗ ਕੇ ਅਰਦਾਸ ਕਰਨੀ ਪਈ ਵੀ ਮਾਲਕਾ ਅਸੀਂ ਜਾਵਾਂਗੇ, ਸਾਡੇ 'ਤੇ ਕਿਰਪਾ ਕਰੋ। ਫਿਰ ਇਹ ਆ ਕੇ ਅਸੀਂ ਦੋ ਹਜ਼ਾਰ ਇੱਕ ਦੇ ਵਿੱਚ ਸੇਵਾ ਸੰਭਾਲੀ।
ਬਾਬਾ ਜੀ, ਕਿਹੜੇ ਕਿਹੜੇ ਦਿਨ ਲੋਕ ਇੱਥੇ ਆਉਂਦੇ ਨੇ, ਕਿਹੜੇ ਕਿਹੜੇ ਦਿਨ ਜ਼ਿਆਦਾਤਰ ਲੋਕ ਆ ਕੇ ਨਤਮਸਤਕ ਹੁੰਦੇ ਆ?
ਇੱਥੇ ਜ਼ਿਆਦਾ ਹੀ ਵੀਰਵਾਰ ਤੇ ਮੰਗਲਵਾਰ ਤੇ ਐਤਵਾਰ। ਐਤਵਾਰ ਤਾਂ ਯਾਨੀ ਜ਼ਿਆਦਾ ਹੀ ਹੁੰਦੀ ਹੈ ਸੰਗਤ, ਤੇ ਵੀਰਵਾਰ ਤੇ ਮੰਗਲਵਾਰ ਥੋੜ੍ਹੀ ਜਿਹੀ ਘੱਟ ਹੁੰਦੀ ਹੈ, ਕਿਉਂਕਿ ਥੋੜ੍ਹਾ ਜਿਹਾ ਐਤਵਾਰ ਛੁੱਟੀ ਦਾ ਦਿਨ ਹੁੰਦਾ, ਫਿਰ ਉਹਦੇ ਵੱਧ ਜਾਂਦੀ ਆ। ਬਾਕੀ ਕੋਈ ਵੀ ਦਿਨ ਆ, ਤਿੰਨਾਂ ਦਿਨਾਂ ਚੋਂ ਕੋਈ ਵੀ ਆ ਕੇ ਪੰਜ ਹਾਜ਼ਰੀਆਂ ਭਰ ਸਕਦਾ। ਜਿਹੜਾ ਸਰਧਾ ਦੇ ਨਾਲ ਪੰਜ ਹਾਜ਼ਰੀਆਂ ਭਰਦਾ, ਕਿਉਂਕਿ ਸਾਰਿਆਂ ਤੋਂ ਵੱਡੀ ਸਰਧਾ ਹੈ। ਧੰਨੇ ਭਗਤ ਨੇ ਵੀ ਦੇਖ ਲਓ ਪੱਥਰ ਚੋਂ ਰੱਬ ਪਾ ਲਿਆ ਸੀਗਾ, ਜੇ ਸਰਧਾ ਸੀ ਤਾਂ। ਉਸੇ ਤਰ੍ਹਾਂ ਜਿਹੜਾ ਕੋਈ ਸਰਧਾ ਰੱਖ ਕੇ ਆਉਂਦਾ, ਸਾਰਿਆਂ ਸਾਰਿਆਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ।
ਤੇ ਬਾਬਾ ਜੀ, ਕਿਹੜੇ ਕਿਹੜੇ ਰੋਗ ਇੱਥੇ ਲੋਕਾਂ ਦੇ ਕੱਟੇ ਜਾਂਦੇ? ਜਿਵੇਂ ਸੁਣਨ ਦੇ ਵਿੱਚ ਆਇਆ ਕਿ ਕੋਈ ਵੀ ਸ਼ਖਸ ਇੱਥੇ ਆ ਕੇ ਪੰਜ ਵਾਰ ਇਸ਼ਨਾਨ ਕਰ ਲਏ ਜਾਂ ਨਲਕੇ ਤੋਂ ਚੂਲੇ ਲੈਂਦਾ ਤਾਂ ਕਈ ਬਿਮਾਰੀਆਂ ਵੀ ਕੱਟੀਆਂ ਜਾਂਦੀਆਂ ਨੇ।
ਦੇਖੋ ਜੀ, ਜਿਵੇਂ ਤੁਹਾਨੂੰ ਪਹਿਲਾਂ ਕਹਿ ਕੇ ਹਟਿਆ ਵੀ ਸਰਧਾ ਦੀ ਗੱਲ ਆ, ਸਰਧਾ ਦੇ ਨਾਲ ਕੋਈ ਵੀ ਰੋਗ ਆ ਕਿਸੇ ਦਾ, ਕਿਸੇ ਤਰ੍ਹਾਂ ਦਾ ਰੋਗ ਵੀ ਹੈ ਜਿਹੜਾ ਸਰਧਾ ਨਾਲ ਆ ਕੇ ਪੰਜ ਚੂਲੇ ਛਕਦਾ, ਘਰੇ ਲੈ ਜਾਂਦਾ, ਘਰੇ ਲਿਜਾ ਕੇ ਸੁਬਾਹ ਸ਼ਾਮ ਪੰਜ ਪੰਜ ਚੂਲੇ ਛਕਦਾ, ਪੰਜ ਇਸ਼ਨਾਨ ਕਰਦਾ ਇੱਥੇ ਆ ਕੇ, ਅਤੇ ਉਹਦਾ ਕਿਸੇ ਤਰ੍ਹਾਂ ਦਾ ਰੋਗ ਆ ਉਹ ਮਾਲਕ ਦੀ ਕਿਰਪਾ ਨਾਲ ਕੱਟਿਆ ਜਾਂਦਾ।
ਸੋ ਇੱਥੋਂ ਦੀਆਂ ਸੰਗਤਾਂ ਮੇਰੇ ਨਾਲ ਮੌਜੂਦ ਨੇ।
ਹਾਂਜੀ,
ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਆ ਤੁਹਾਡਾ?
ਮੇਰਾ ਨਾਮ ਪ੍ਰਕਾਸ਼ ਸਿੰਘ ਗਿੱਲ ਹੈ ਜੀ, ਪਿੰਡ ਕੋਕਰੀ ਕਲਾਂ, ਜ਼ਿਲ੍ਹਾ ਮੋਗਾ। ਅਤੇ ਸਾਨੂੰ ਇਹ ਉੱਥੇ ਆਉਂਦੇ ਨੂੰ ਘੱਟੋ ਘੱਟ ਦੋ ਢਾਈ ਸਾਲ ਹੋ ਗਏ ਅਤੇ ਜਦੋਂ ਦੇ ਆਉਣ ਲੱਗੇ ਹਾਂ ਸਾਡੇ ਤੋਂ ਉਹਦੀ ਬਹੁਤ ਸੁੱਖ ਸ਼ਾਂਤੀ ਹੈ, ਬਹੁਤ ਮਨ ਨੂੰ ਸ਼ਾਂਤੀ ਮਿਲੀ। ਪਹਿਲਾਂ ਸਾਡਾ ਤਾਂ ਯਾਨੀ ਕਿ ਮਨ ਬਹੁਤ ਦੁਖੀ ਹੁੰਦਾ ਸੀਗਾ। ਜਦੋਂ ਦੇ ਆਣ ਕੇ ਬਾਬਾ ਜੀ ਕੋਲੇ ਕੀਤੇ ਬਚਨ, ਉਹਨਾਂ ਦਿਨਾਂ ਤੋਂ ਸਾਨੂੰ ਅੱਜ ਦੋ ਢਾਈ ਸਾਲ ਹੋ ਗਏ ਅਸੀਂ ਇਹਨਾਂ ਦੇ ਲੜ ਲੱਗੇ ਹਾਂ ਅਤੇ ਸਾਡੇ ਘਰੇ ਸੁੱਖ ਸ਼ਾਂਤੀ ਹੈ ਬਿਲਕੁਲ, ਮਹਾਰਾਜ ਦੀ ਕਿਰਪਾ। ਇੱਥੇ ਯਾਨੀ ਕਿ ਇਉਂ ਆ ਵੀ ਨਾ ਤਾਂ ਕੋਈ ਪਖੰਡਬਾਜ਼ ਆ, ਨਾ ਇੱਥੇ ਕੋਈ ਦੂਜੀ ਗੱਲ ਆ। ਇੱਥੇ ਗੁਰੂ ਮਹਾਰਾਜ ਦੀ ਗੱਲ ਆ ਅਤੇ ਜੋ ਗੱਲ ਮੂਹਰੇ ਬਾਬਾ ਜੀ ਦੇ ਆਉਂਦੀ ਆ ਇਹਨਾਂ ਦਾ ਹੁਕਮ ਦੇ ਅੰਦਰ, ਉਹੀ ਗੱਲ ਕਰਦੇ, ਦੂਜੀ ਫਾਲਤੂ ਗੱਲ ਨਹੀਂ ਕਰਦੇ। ਕੋਈ ਧਾਗਾ ਤਵੀਤ ਨਹੀਂ, ਕੋਈ ਕੁਛ ਨਹੀਂ, ਕੋਈ ਵਹਿਮ ਭਰਮ ਨਹੀਂ, ਕੋਈ ਲਾਲਚ ਨਹੀਂ, ਇੱਦਾਂ ਦੇ ਬਾਬਾ ਜੀ ਦੇ।
ਜਿਵੇਂ ਜੀ ਦੱਸਿਆ ਜਾਂਦਾ ਕਿ ਨਲਕੇ ਦੇ ਉੱਪਰ ਛਿੱਟੇ ਮਾਰਨ ਦੇ ਨਾਲ ਅੱਖਾਂ ਦੀ ਰੋਸ਼ਨੀ ਵਾਪਸ ਆਉਂਦੀ ਹੈ, ਤਾਂ ਇਹ ਇਹ ਮਤਲਬ ਤੁਹਾਡੇ ਵੀ ਕਿਸੇ ਨੂੰ ਫਾਇਦਾ ਹੋਇਆ?
ਹਾਂਜੀ ਹਾਂਜੀ, ਵਾਕਿਆ ਹੀ। ਚਲੋ ਆਪਣੇ ਤਾਂ ਹਜੇ ਤਾਂ ਵੈਸੇ ਮਹਾਰਾਜ ਦੀ ਮਿਹਰ ਆ ਵੀ ਅੱਖਾਂ ਦਾ ਕੋਈ ਇੱਦਾਂ ਦੀ ਕੋਈ ਪ੍ਰੋਬਲਮ ਨਹੀਂ ਆਈ, ਪਰ ਫਿਰ ਵੀ ਅਸੀਂ ਜਦੋਂ ਦੇ ਆਣ ਕੇ ਸਰੋਵਰ 'ਚ ਇਸ਼ਨਾਨ ਕਰਨ ਲੱਗੇ ਹਾਂ ਜਾਂ ਇਸ਼ਨਾਨ ਕੀਤਾ ਜਾਂ ਸੰਗਤਾਂ ਤੋਂ ਸੁਣਿਆ, ਅੱਜ ਤੋਂ ਵੀਹ ਵੀਹ ਸਾਲ ਹੋ ਗਏ, ਸੰਗਤ ਜਿਹੜੀ ਪਹਿਲਾਂ ਆਉਂਦੀ ਉਹਨਾਂ ਨੇ ਸਾਨੂੰ ਦੱਸਿਆ ਵੀ ਸਾਨੂੰ ਇੰਨੇ ਸਾਲ ਹੋ ਗਏ ਆਉਂਦਿਆਂ ਨੂੰ, ਅਤੇ ਸਾਨੂੰ ਆਣ ਕੇ ਵੀ ਪਤਾ ਲੱਗਿਆ ਵਾਕਿਆ ਹੀ ਇਹ ਗੱਲ ਵੀ ਹੈਗੀ ਆ ਜਾਂ ਸਹੀ ਆ। ਸਹੀ ਕਰਕੇ ਤਾਂ ਸਹੀ ਨੂੰ ਕਹਾਂਗੇ ਅਤੇ ਜੇ ਗਲਤ ਹੁੰਦੀ ਤਾਂ ਫਿਰ ਅਸੀਂ ਇੱਥੇ ਆਉਣਾ ਲੈਣ ਕੀ ਆਉਣਾ ਸੀਗਾ। ਇਸ ਕਰਕੇ ਇਹ ਜਗ੍ਹਾ ਦਾ ਜਾਣੀ ਕਿ ਜੋ ਇਹਨਾਂ ਦੀ ਇੱਥੋਂ ਦੀ ਮਾਨਤਾ ਹੈਗੀ ਆ, ਅਸੀਂ ਉਸ ਦੇ ਵਿੱਚ ਰਵਾਂਗੇ ਤਾਂ ਕਾਮਯਾਬ ਹੋ ਕੇ ਜਾਵਾਂਗੇ। ਬਾਕੀ ਕੋਈ ਟੈਨਸ਼ਨ ਨਹੀਂ, ਕੋਈ ਫਿਕਰ ਨਹੀਂ, ਫਾਕਾ ਨਹੀਂ, ਬੜੀ ਮਾਲਕ ਦੀ ਕਿਰਪਾ।